ਗੋਲਡੀ Aam Adamy Party ਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜੇ ਨੇ ਗਗਨ ਸ਼ੁਕਲਾ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ ਗਗਨ ਸ਼ੁਕਲਾ ਜੀ।
ਦੇਖੋ ਮੈਮ, ਲਗਾਤਾਰ ਦਲਵੀਰ ਗੋਲਡੀ ਦੇ ਕਾਂਗਰਸ ਤੋਂ ਨਾਰਾਜ਼ਗੀ ਦੀਆਂ ਕਿਆਸਰਾਈਆਂ ਸੀਗੀਆਂ, ਕਿਉਂਕਿ ਦਲਵੀਰ ਗੋਲਡੀ ਨੇ ਦੋ ਦਿਨ ਪਹਿਲਾਂ ਆਪਣੀ ਸੋਸ਼ਲ ਮੀਡੀਆ ਅਕਾਊਂਟ ਫੇਸਬੁੱਕ ਤੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਲਿਖਿਆ ਸੀ ਕਿ ਨਵੇਂ ਰਸਤੇ ਤਲਾਸ਼ੇ ਜਾਣਗੇ, ਨਵੇਂ ਰਾਹ, ਅਗਰ ਨਵੇਂ ਰਾਹ ਅਸੀਂ ਤਲਾਸ਼ਾਂਗੇ ਤਾਂ ਅਸੀਂ ਚੱਲਦੇ ਰਵਾਂਗੇ। ਤਾਂ ਇਹ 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 ਪੋਸਟ ਬਹੁਤ ਕੁਝ ਜਿਹੜੀ ਆ ਉਹ ਡਿਸਾਈਡ ਕਰ ਚੁੱਕੀ ਸੀ ਕਿ ਦਲਵੀਰ ਗੋਲਡੀ ਜਿਹੜੇ ਨੇ ਉਹ ਕਾਂਗਰਸ ਨੂੰ ਅਲਵਿਦਾ ਕਹਿਣਗੇ। ਜਿੱਥੇ ਉਹਨਾਂ ਨੇ ਕੱਲ ਆਪਣਾ ਅਸਤੀਫਾ ਪਾਇਆ, ਉੱਥੇ ਹੀ ਉਹਨਾਂ ਨੇ ਲਿਖਿਆ ਸੀ ਕਿ ਸੋਚਦੇ ਹਾਂ ਇੱਕ ਨਵਾਂ ਰਾਹ, ਕੋਈ ਨਵਾਂ ਰਾਹ ਬਣਾ ਲਈਏ, ਕਿੰਨਾ ਚਿਰ ਉਹ ਰਾਹ ਪੁਰਾਣੇ ਲੱਭਦੇ ਰਵਾਂਗੇ। ਇਸੇ ਤਰ੍ਹਾਂ ਰਾਹ ਹਨੇਰਿਆਂ ਦੀ ਰਾਤ ਵਿੱਚ ਚਾਨਣ ਦੀ ਲੋੜ ਹੈ, ਦੀਵੇ ਨਹੀਂ ਜੁਗਨੂ ਸਹੀ ਪਰ ਜਗਦੇ ਰਵਾਂਗੇ। ਤਾਂ ਹੁਣ ਦਲਵੀਰ ਗੋਲਡੀ ਦਾ ਕੱਲ ਅਸਤੀਫਾ ਹੋ ਗਿਆ, ਪਰ ਕਿਆਸਰਾਈਆਂ Aam Adamy Party ਦੇ ਵਿੱਚ ਜਾਣ ਦੀਆਂ ਇਹ ਸੀਗੀਆਂ, ਕਿਉਂਕਿ ਸੰਗਰੂਰ ਤੋਂ Aam Adamy Party ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਰ ਦਾ ਕਹਿਣਾ ਸੀ ਕਿ ਦਲਵੀਰ ਗੋਲਡੀ ਦੇ ਨਾਲ ਧੱਕਾ ਹੋਇਆ, ਸਿੰਪਥੀ ਜ਼ਾਹਰ ਹੁੰਦੀ ਸੀ। ਤਾਂ ਹੁਣ ਦਲਵੀਰ ਗੋਲਡੀ ਜਿਹੜੇ ਨੇ ਕਿਆਸਰਾਈਆਂ ਨੇ ਕਿ ਕੁਝ ਪਲਾਂ ਦੇ ਵਿੱਚ ਹੁਣ Aam Adamy Party ਜੁਆਇਨ ਕਰ ਰਹੇ ਨੇ। ਜੀ।
ਸ਼ੁਕਰੀਆ ਜੀ। ਤਾਂ ਕਿਹਾ ਜਾ ਰਿਹਾ ਕਿ ਕਾਂਗਰਸ ਤੋਂ ਜਿਹੜਾ ਦਲਵੀਰ ਗੋਲਡੀ ਬਾਗੀ ਹੋਏ ਨੇ, ਉਹਨਾਂ ਨੂੰ ਲੈ ਕੇ ਜਿਹੜੀ ਵੱਡੀ ਖਬਰ ਹੈ, Aam Adamy Party ਦੇ ਵਿੱਚ ਹੁਣ ਦਲਵੀਰ ਗੋਲਡੀ ਸ਼ਾਮਲ ਹੋ ਰਹੇ ਨੇ। ਦਲਵੀਰ ਗੋਲਡੀ ਅੱਜ ਜਿਹੜਾ ਕਾਂਗਰਸ ਛੱਡ ਕੇ Aam Adamy Party ਦਾ ਪੱਲਾ ਫੜਨ ਜਾ ਰਹੇ ਨੇ ਤੇ ਦੱਸ ਦਿੰਦੇ ਆ ਦਲਵੀਰ ਗੋਲਡੀ ਧੂਰੀ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਤੇ ਹੁਣ ਉੱਥੇ ਹੀ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਦਲਵੀਰ ਗੋਲਡੀ ਅੱਜ Aam Adamy Party ਦੇ ਵਿੱਚ ਸ਼ਾਮਲ ਹੋਣਗੇ। ਜਿਹੜਾ ਅੱਜ ਦਲਵੀਰ ਗੋਲਡੀ ਆਪ ਦੇ ਵਿੱਚ ਸ਼ਾਮਲ ਹੋ ਰਹੇ ਨੇ, ਉੱਥੇ ਹੀ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜੋ ਕਿ ਹਰ ਕੋਈ ਸੁਣ ਕੇ ਇੱਕ ਤਰੀਕੇ ਦੇ ਨਾਲ ਹੈਰਾਨ ਵੀ ਹੋ ਰਿਹਾ, ਕਿਉਂਕਿ ਅਸਤੀਫਾ ਬੀਤੇ ਦਿਨ ਹੀ ਉਹਨਾਂ ਦੇ ਵੱਲੋਂ ਦੇ ਦਿੱਤਾ ਗਿਆ ਸੀ ਤੇ ਪਾਰਟੀ ਵੱਲੋਂ ਟਿਕਟ ਨਾ ਮਿਲਣ ਦੇ ਉੱਤੇ ਕਿਹਾ ਜਾ ਰਿਹਾ ਹੈ ਕਿ ਦਲਵੀਰ ਗੋਲਡੀ ਖਫਾ ਸਨ। ਤਾਂ ਹੁਣ ਇਹ ਖਬਰਾਂ ਨੇ ਕਿ ਦਲਵੀਰ ਗੋਲਡੀ Aam Adamy Party ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। Aam Adamy Party ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ ਦਲਵੀਰ ਗੋਲਡੀ ਤੇ ਜਿਹੜੀਆਂ ਵੱਡੀਆਂ ਇਸ ਵੇਲੇ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇਹ ਹਰ ਕੋਈ ਜਿਹੜਾ ਸੁਣ ਰਿਹਾ ਹੈ ਤਾਂ ਇਸ ਵੇਲੇ ਚਰਚੇ ਦਾ ਵਿਸ਼ਾ ਬਣੀਆਂ ਨੇ। ਕਾਂਗਰਸ ਵੱਲੋਂ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਗੋਲਡੀ ਆਪ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਸੂਤਰਾਂ ਮੁਤਾਬਕ ਨੌ ਵਜੇ ਖੁਦ ਮੁੱਖ ਮੰਤਰੀ ਜਿਹੜਾ ਦੱਸਿਆ ਜਾ ਰਿਹਾ ਹੈ, ਖੁਦ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਆਪ ਵਿੱਚ ਸ਼ਾਮਲ ਕਰਵਾਉਣਗੇ। ਤਾਂ ਜਿਹੜੀ ਇਹ ਖਬਰ ਸਾਹਮਣੇ ਆ ਰਹੀ ਹੈ ਕਾਂਗਰਸ ਦੇ ਵੱਲੋਂ ਧੂਰੀ ਤੋਂ, ਜਿਵੇਂ ਕਿ ਸਾਬਕਾ ਵਿਧਾਇਕ ਦਲਵੀਰ ਗੋਲਡੀ ਜਿਹੜਾ Aam Adamy Party ਦੇ ਵਿੱਚ ਸ਼ਾਮਲ ਹੋ ਰਹੇ ਨੇ।
ਸ਼੍ਰੀ ਭਗਵੰਤ ਮਾਨ ਖੁਦ ਉਹਨਾਂ ਨੂੰ ਜਿਹੜਾ ਹੈ ਆਪ ਦੇ ਵਿੱਚ ਸ਼ਾਮਲ ਕਰਵਾਉਣ ਜਾ ਰਹੇ ਨੇ। ਸੂਤਰਾਂ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਾਂਗਰਸ ਦੇ ਵੱਲੋਂ ਜਿਹੜਾ ਸਾਬਕਾ ਜਿਹੜੇ ਵਿਧਾਇਕ ਸਨ ਦਲਵੀਰ ਗੋਲਡੀ, ਤਾਂ ਕਿਹਾ ਜਾ ਰਿਹਾ ਬੀਤੇ ਦਿਨੀ ਅਸਤੀਫਾ ਦਿੱਤਾ ਸੀਗਾ ਤੇ ਅੱਜ ਗੋਲਡੀ ਆਪ ਦੇ ਵਿੱਚ ਸ਼ਾਮਲ ਹੋ ਸਕਦੇ ਨੇ। ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਕਾਂਗਰਸ ਤੋਂ ਬਾਗੀ ਹੋਏ ਨੇ ਦਲਵੀਰ ਗੋਲਡੀ, ਜਿਸ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਆਪ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਬੀਤੇ ਦਿਨੀ ਕਾਂਗਰਸ ਤੋਂ ਜਿਹੜਾ ਦਲਵੀਰ ਗੋਲਡੀ ਨੇ ਅਸਤੀਫਾ ਦਿੱਤਾ ਸੀ, ਪਾਰਟੀ ਦੇ ਵੱਲੋਂ ਟਿਕਟ ਨਾ ਮਿਲਣ ਦੇ ਉੱਤੇ ਖਫਾ ਸਨ ਦਲਵੀਰ ਗੋਲਡੀ, ਤਾਂ ਅੱਜ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਨ ਜਾ ਰਹੇ ਨੇ। ਦੱਸ ਦਿੰਦੇ ਹਾਂ ਦਲਵੀਰ ਗੋਲਡੀ ਧੂਰੀ ਤੋਂ ਕਾਂਗਰਸ ਦੇ ਸਾਬਕਾ ਵਿਧਾਇਕ ਨੇ ਤੇ ਗੋਲਡੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਟਿਕਟ ਨਾ ਮਿਲਣ ਦੇ ਉੱਤੇ ਜਿਹੜਾ ਖਫਾ ਸੀਗੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਤਾਂ ਕਿਹਾ ਜਾ ਰਿਹਾ, ਉਹ ਕਹਿ ਰਹੇ ਨੇ ਦਲਵੀਰ ਗੋਲਡੀ ਦੇ ਨਾਲ ਕਾਂਗਰਸ ਨੇ ਬੇਇਨਸਾਫੀ ਕੀਤੀ ਹੈ, ਜਿਸ ਕਰਕੇ ਉਹ ਖਫਾ ਸਨ। ਤਾਂ ਹੁਣ ਬੀਤੇ ਦਿਨ ਅਸਤੀਫਾ ਦਿੱਤਾ ਗਿਆ ਸੀ ਤੇ ਹੁਣ ਖਬਰਾਂ ਇਸ ਵੇਲੇ ਦੀਆਂ ਵੱਡੀਆਂ ਸਾਹਮਣੇ ਆ ਰਹੀਆਂ ਨੇ ਕਿ ਆਪ ਦੇ ਵਿੱਚ ਸ਼ਾਮਲ ਹੋ ਜਾ ਰਹੇ ਨੇ। ਤਾਂ ਦੇਖਦੇ ਹਾਂ ਕਿ ਸੂਤਰਾਂ ਮੁਤਾਬਕ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਇਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਇਸ ਵੇਲੇ ਭਖਦੀ ਹੋਈ ਇਹ ਖਬਰ ਸਾਹਮਣੇ ਆ ਰਹੀ ਹੈ ਜਿਸ ਨੂੰ ਸੁਣਨਾ ਹਰ ਕੋਈ ਚਾਹ ਰਿਹਾ, ਲੇਕਿਨ ਇਸ ਤੋਂ ਬਾਅਦ ਕੀ ਕੁਝ ਹੁੰਦਾ Daily Post Punjabi ਦੇ ਵੱਲੋਂ ਉਹ ਵੀ ਸਾਂਝਾ ਕਰ ਦਿੱਤਾ ਜਾਵੇਗਾ। ਕਿਹਾ ਜਾ ਰਿਹਾ ਨੌ ਵਜੇ ਖੁਦ ਜਿਹੜਾ ਹੈ ਭਗਵੰਤ ਮਾਨ ਦੇ ਵੱਲੋਂ ਸ਼ਾਮਲ ਕਰਵਾਇਆ ਜਾਏਗਾ ਤੇ ਹੁਣ ਦੇਖਣਾ ਹੋਵੇਗਾ ਕਿ ਕੀ ਇਸ ਦੇ ਵਿੱਚ ਅਗਲੀ ਅਪਡੇਟ ਸਾਹਮਣੇ ਆਂਦੀ ਹੈ। ਤੇ ਅਗਲੀ ਅਪਡੇਟ ਜਦ ਤੱਕ ਆਂਦੀ ਹੈ ਤਦ ਤੱਕ ਸਾਡੇ ਨਾਲ ਤੁਸੀਂ Daily Post Punjabi ਦੇ ਜਿਹੜਾ ਮਾਧਿਅਮ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਵੇਗਾ। ਤਾਂ ਜੁੜੇ ਰਹਿ ਸਕਦੇ ਹੋ ਤੁਸੀਂ ਅਗਲੀ ਅਪਡੇਟ ਦੇ ਲਈ ਕਿ ਦਲਵੀਰ ਗੋਲਡੀ ਦਾ ਜਿਹੜਾ ਅਗਲਾ ਕਦਮ ਕੀ ਹੁੰਦਾ ਹੈ। ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਦੇ ਵੱਲੋਂ ਖੁਦ ਉਹਨਾਂ ਨੂੰ ਸ਼ਾਮਲ ਕਰਵਾਇਆ ਜਾਵੇਗਾ ਆਪ ਦੇ ਵਿੱਚ, ਕਿਉਂਕਿ ਬੀਤੇ ਦਿਨ ਅਸਤੀਫਾ ਦਿੱਤਾ ਗਿਆ ਸੀ ਤੇ ਹੁਣ ਦੇਖਣਾ ਹੋਵੇਗਾ ਕਿ ਅਗਲੀ ਅਪਡੇਟ ਕੀ ਆਉਂਦੀ ਹੈ।